ਤੈਨੂੰ ਸ਼ਰਮ ਨਹੀਂ ਆਉਂਦੀ? ਪੱਗ ਬੰਨ੍ਹ ਕੇ ਆਹ ਕੰਮ ਕਰਦਾ, ਪਰ ਉਹ ਨਹੀਂ ਮੈਂ ਲੱਗੋ। ਆਪਾਂ ਦਸਤਾਰ ਬੰਨੀਏ ਤੇ ਇਹਦੇ ਨਾਲ ਆਏ ਜੇ। ਕੀ ਕੰਮ ਕੀਤਾ ਤੈਨੂੰ ਪਤਾ ਤੈਨੂੰ?
ਚਲੋ।
ਤੈਨੂੰ ਸ਼ਰਮ ਆਉਣੀ ਚਾਹੀਦੀ ਤੈਨੂੰ। ਇਹਦੀ ਇਹਦਾ ਚਿਹਰਾ ਵਿਖਾ ਚੰਗੀ ਤਰ੍ਹਾਂ ਇਹਦਾ।
ਇਹਦਾ ਚਿਹਰਾ ਵਿਖਾ।
ਇਹਦਾ ਚਿਹਰਾ ਵਿਖਾ ਵਿੱਚ ਚਿਹਰਾ ਵਿਖਾ ਇਹਦਾ। ਸ਼ਰਮ ਕਰ ਤੈਨੂੰ।
ਇਹੋ ਹੀ ਸਟਾਪ ਸੀ।
ਹਾਂਜੀ।
ਬਾਪੂ ਜੀ ਉੱਤਰ ਰਹੇ ਸੀ ਤੇ ਉਹਨਾਂ ਦਾ ਬਾਥਰੂਮ ਨਿਕਲ ਗਿਆ, ਜਿਹੜਾ ਕਿ ਗਾਰਡਾਂ ਨੇ ਪੋਚੇ ਨਾਲ ਪਹਿਲਾਂ ਉਹਨਾਂ ਦੀ ਕਮੀਜ਼ ਲਾਹੀ, ਕਮੀਜ਼ ਨਾਲ ਸਾਫ਼ ਕਰਾਇਆ।
ਹਾਂਜੀ। ਹਾਂਜੀ। ਬਾਪੂ ਤੋਂ।
ਹਾਂਜੀ, ਕਮੀਜ਼ ਨਾਲ ਜਦੋਂ ਨਹੀਂ ਸਾਫ਼ ਹੋਇਆ, ਫਿਰ ਉਹਨਾਂ ਨੇ ਦਸਤਾਰ ਲਾਹੀ।
ਅੱਛਾ। ਇਹਨੂੰ ਆਵਾਜ਼ ਮਾਰੀ ਨੇ, ਉਹਨੂੰ ਆਵਾਜ਼, ਓਏ ਹੈਲੋ, ਉਹਨੂੰ ਉਹਨੂੰ ਚੌਲ ਨੂੰ ਆਵਾਜ਼ ਮਾਰੀ।
ਇਹਨੂੰ ਬੁਲਾ ਇੱਧਰ।
ਕੁਝ ਨਹੀਂ ਹੁੰਦਾ, ਤੂੰ ਇੱਥੇ ਦੱਸ।
ਬੰਦਿਆਂ ਨਾਲ ਗੱਲ ਤੇ ਉਹ ਮਾਮਾ ਪੀੜਾ ਤੈਨੂੰ ਸਮਝਾਵਾਂ ਸਾਲਾ।
ਤੂੰ ਕੀ ਕਹਿਣਾ? ਤੂੰ ਕੀ ਕਿਹਾ?
ਤੂੰ ਝੂਠ ਬੋਲਦਾ ਤੈਨੂੰ
ਬਹੁਤ।
ਉਹ ਕਹਿੰਦਾ ਕਿ ਬਾਪੂ ਨੇ ਆਪ ਦਸਤਾਰ ਲਾਈ ਆ। ਭੈਣ ਭੈਣ ਨੂੰ ਪੁੱਛੋ, ਭੈਣ ਕਹਿੰਦੀ ਬੋਲ ਗੱਲ।
ਗੱਲ ਸੁਣ, ਚੁੱਪ ਕਰ।
ਮੈਂ ਭੈਣੇ, ਮੇਰੀ ਗੱਲ ਸੁਣ ਭੈਣੇ, ਇਹਨੇ ਦਸਤਾਰ ਲਵਾ, ਉਹ ਪਹਿਲੇ ਬਾਪੂ ਦੀ ਟੀ-ਸ਼ਰਟ ਲਵਾਈ ਨਾ ਇਹਨੇ।
ਉਹ ਬਾਪੂ ਜੀ ਦਾ ਕਹਿਣਾ ਹੈ ਕਿ ਮੇਰੀ ਸ਼ਰਟ ਪਈ ਹੋਈ ਹੈ।
ਹਾਂ, ਫੇਰ?
ਬਾਪੂ ਜੀ ਨੂੰ ਮਿਲੀ ਆ ਸਵੇਰੇ, ਉਹਨਾਂ ਦੀ ਵੀਡੀਓ ਬਣਾ ਕੇ ਜਦੋਂ ਪਾਈ, ਉਸ ਤੋਂ ਬਾਅਦ ਮੈਨੂੰ ਸਸਪੈਂਡ ਕਰ ਦਿੱਤਾ ਗਿਆ।
ਸਸਪੈਂਡ ਕਿਹਨਾਂ ਵੱਲੋਂ ਹੋਈ?
ਤੇ ਸਸਪੈਂਡ ਮੈਨੂੰ ਮੈਂ ਸ਼ਰਮਾ ਜੀ ਵੱਲੋਂ।
ਕੌਣ, ਕਿਹੜੇ ਸ਼ਰਮਾ? ਪੂਰਾ ਨਾਮ। ਇਹਨੂੰ ਡਿਊਟੀ ਤੋਂ ਕੱਢਣ ਦਾ ਕੀ ਕਾਰਨ ਸੀਗਾ? ਇਹ ਰੀਜ਼ਨ ਦੱਸਿਓ ਮੈਨੂੰ ਮਾੜਾ ਜਿਹਾ। ਆਓ ਵਾ ਹਰੀ ਪੱਗ ਵਾਲਾ, ਨੀਲੀ ਪੱਗ ਵਾਲਾ ਹੋਈ।
ਮੇਨ ਆਓ ਵੇ ਮੁੱਦੇ ਤੇ।
ਹਾਂ, ਕਿਹੜਾ ਹੈਗਾ? ਕਿਹੜਾ ਵਾ? ਆ ਬੰਦਾ ਵਾ। ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ? ਨਹੀਂ, ਤੈਨੂੰ ਸ਼ਰਮ ਨਹੀਂ ਆਉਂਦੀ? ਬੰਨ ਕੇ ਆਹ ਕੰਮ ਕਰਦਾ, ਪਰ ਉਹ ਨਹੀਂ ਮੈਂ ਲੱਗੋ। ਆਪਾਂ ਦਸਤਾਰ ਬੰਨੀਏ ਤੇ ਇਹਦੇ ਨਾਲ ਆਏ ਜੇ। ਕੀ ਕੰਮ ਕੀਤਾ ਤੈਨੂੰ ਪਤਾ ਤੈਨੂੰ?
ਚਲੋ।
ਤੈਨੂੰ ਸ਼ਰਮ ਆਉਣੀ ਚਾਹੀਦੀ ਤੈਨੂੰ। ਤੈਨੂੰ ਸ਼ਰਮ ਆਉਣੀ ਚਾਹੀਦੀ ਤੈਨੂੰ। ਕਹਿੰਦਾ ਤੇਰੇ ਵਰਗੇ ਜੀਣਾ ਇਹਨੇ ਤੇਰੇ ਵਰਗੇ। ਇਹਨੇ ਕੰਜਰ ਨੇ ਦਸਤਾਰ, ਉਹਦੀ ਦਸਤਾਰ ਲਵਾ ਕੇ ਉਹਦਾ ਮੂੰਹ ਤਾਂ ਗਿਆ ਤੈਨੂੰ ਮੈਂ।
ਰੋਜ਼ ਦਾ ਤੂੰ ਇੱਥੇ ਮਿਲਿਆ ਤੈਨੂੰ ਸੁਣਨਾ ਹੈ।
ਫੇਰ ਸ਼ਰਮ ਕਰ ਕੰਜਰ, ਤੂੰ ਦਸਤਾਰ ਬੰਨ੍ਹ ਕੇ ਕੰਮ ਕਰਨ ਡਿਆ ਨੂੰ। ਇਹਦੀ ਇਹਦਾ ਚਿਹਰਾ ਵਿਖਾ ਚੰਗੀ ਤਰ੍ਹਾਂ ਇਹਦਾ।
ਇਹਦਾ ਚਿਹਰਾ ਵਿਖਾ।
ਇਹਦਾ ਚਿਹਰਾ ਵਿਖਾ ਵਿੱਚ, ਚਿਹਰਾ ਵਿਖਾ ਇਹਦਾ। ਸ਼ਰਮ ਕਰ ਤੈਨੂੰ।
ਨਹੀਂ, ਗਲਤੀ ਮੇਰੀ ਬਹੁਤ ਵੱਡੀ।
ਤੂੰ ਆਪ ਖੁਦ ਪੱਗ ਬੰਨੀ ਆ, ਤੂੰ ਪੱਗ ਬੰਨਣ ਦਾ ਹੱਕਦਾਰ ਨਹੀਂ ਹੈਗਾ।
ਦਾੜ੍ਹੀ ਕੱਟੀ ਉੱਤੇ।
ਤੇਰੀ ਦਸਤਾਰ ਦਾ ਕਰਕੇ ਨਹੀਂ ਤੈਨੂੰ ਕੁਛ ਆਖਣ ਦੇ ਹੁੰਦਾ। ਤੂੰ ਕਦੀ ਤੈਨੂੰ ਨਹੀਂ ਤੇਰੇ ਮੇਰੇ ਤੋਂ ਮਾਫੀ ਨਾ ਮੰਗ, ਮੇਰੇ ਮੇਰੇ ਤੋਂ ਮਾਫੀ ਨਾ ਮੰਗ। ਜਾ ਕੇ ਕਾਰ ਤੇ ਉਤਰੇ ਪੇਸ਼ ਹੋ, ਤੁਹਾਡੀ ਕਰਤੂਤ ਲੋਕਾਂ ਨੂੰ ਦੱਸ ਮੈਂ ਕੀ ਕੀਤੀ ਆ।
ਅੱਗੇ ਚੱਲ।
ਦੱਸ ਕਰਤੂਤ।
ਲਾਲ
ਸ਼ਰਮ ਨਾਲ ਘਾਟਾ ਤੈਨੂੰ ਤੈਨੂੰ ਜਿਹੜੀ ਤੇਰੇ ਤੈਨੂੰ ਗੁਰਾ ਇੱਕ ਤੂੰ ਅਗਲੇ ਦੀ ਅਹ, ਦਸਤਾਰ ਲਾਈ ਆ, ਦਸਤਾਰ ਲਾਹੁਣੀ ਗੁਨਾਹ ਵਾ। ਤੂੰ ਉਹਦੇ ਮਲ ਮੂਤਰ ਸਾਫ਼ ਕਰਾਉਂਦੇ ਉਹਦੇ ਤੋਂ। ਤੂੰ ਕਾਹਦਾ ਦੇਖਾ ਤੂੰ?
ਸਿੱਖ ਉਹ ਦਾੜ੍ਹੀ ਕੱਟੀ ਉਹ ਸਿੱਖ ਥੋੜਾ।
ਪੱਗ ਪੱਗ ਵਾਲੀ ਤੇ ਸਿੱਖ ਹੋ ਗਏ।
ਚਲੋ, ਮੈਂ ਉਹ ਵੇਖਦਾ ਕਿ
ਸ਼ਰਮ ਦਾ ਘਾਟਾ ਬੜਾ ਬੰਦੇ ਦੀ ਪੱਗ ਲਾ ਕੇ ਉਹ ਮਰਨ ਹੋ ਜਾਂਦਾ, ਤੂੰ ਉਹਦਾ ਮਲ ਮੂਤਰ ਸਾਫ਼ ਕਰਾਉਂਦਾ ਤੂੰ ਉਹਦਾ। ਤੇਰਾ ਜਲੂਸ ਨਿਕਲੇ, ਤੈਨੂੰ ਨਿੱਕਾ ਨਿੱਕਾ ਕਰਕੇ ਵੱਢਣਾ ਚਾਹੀਦਾ।
ਇਹਦਾ ਗਲਤੀ ਸਾਡੀ ਤੈਨੂੰ ਸੱਦਿਆ ਮੈਨੂੰ, ਸਾਰੇ ਚੁੱਪ ਕਰ ਜੋ।
ਵਾਹਿਗੁਰੂ ਜੀ, ਇੱਕ ਮਿੰਟ।
ਤੂੰ ਨਾ ਸਾਰੇ ਚੁੱਪ ਕਰੀ।
ਤੂੰ ਕੀ ਕੀਤਾ? ਆਦੀ ਕਰਤੂਤ ਦੱਸ।
ਰੂਲ ਦੱਸਣਾ ਚੰਗੀ ਸਹੀ ਦੱਸਣਾ। ਮੈਂ ਪਤਾ ਕਰ ਚੁੱਕਾ ਨਾ ਵੀ ਤੂੰ ਰੂਲ ਦੇ ਮੁਤਾਬਕ ਹੀ ਕੀਤਾ ਜੋ ਕੁਝ ਕੀਤਾ, ਜੋ ਕੁਝ ਕੀਤਾ ਤੂੰ ਰੂਲ ਦੇ ਮੁਤਾਬਕ ਹੀ ਕੀਤਾ।
ਰੂਲ ਮੁਤਾਬਕ ਦੱਸੋ ਬਾਬਾ ਜੀ ਕਿੱਦਾਂ ਸਮਝ ਨਹੀਂ।
ਯਾਰ, ਜੋ ਤੂੰ ਤੂੰ ਰੂਲ ਰੱਖੇ ਹੋਣਗੇ ਤੇ
ਇੱਥੇ ਕੀ ਰੂਲ ਹੈਗਾ ਵਾ?
ਪਤਾ ਹੀ ਨਹੀਂ ਕੁਛ ਰੂਲਾਂ ਦਾ, ਕੀ ਪਤਾ ਹੋਣਾ ਇਹਨਾਂ ਨੂੰ ਯਾਰ।
ਯਾਰ, ਰੂਲ ਜਿਹੜਾ ਮਰਜ਼ੀ ਆ, ਤੂੰ ਕਰਤੂਤ ਕੀਤੀ ਉਹ ਦੱਸ।
ਮੈਂ ਬੰਦੇ ਨੂੰ ਪੁੱਛਿਆ, ਮੈਂ ਇੱਕ ਬੰਦੇ ਨੂੰ ਪੁੱਛਿਆ ਇੱਥੇ ਸਟਾਫ ਦੇ ਨੂੰ, ਉਹਨੇ ਮੈਨੂੰ ਕਿਹਾ ਕਿ ਬਾਬਾ ਜੀ, ਇੱਥੇ ਰੂਲ ਆ ਵੀ ਜਿਹੜੀ ਵੀ ਚੀਜ਼ ਭਾਵੇਂ ਉਹ ਕਾਗਜ਼ ਸੁੱਟਣ ਤੇ ਭਾਵੇਂ ਉਹ ਮਲ ਮੂਤਰ ਸਾਫ਼ ਕਰੇ, ਜਿਹੜਾ ਬੰਦਾ ਸੁੱਟੂਗਾ ਉਹ ਹੀ ਸਾਫ਼ ਕਰੂਗਾ।
ਹਾਂਜੀ ਹਾਂਜੀ।
ਮੈਂ ਸਟਾਫ ਦੇ ਬੰਦੇ ਉਹ ਪਿੱਛੋਂ ਪੁੱਛ ਕੇ ਆਇਆ, ਅੱਗੋਂ ਪੁੱਛਿਆ, ਇਹ ਰੂਲ ਆ, ਸੱਚ ਆ ਨਾ? ਉਹਨਾਂ ਇਹੋ ਹੀ ਆ ਨਾ?
ਨਹੀਂ ਨਹੀਂ।
ਸਾਨੂੰ ਇਸ ਇਹ ਨਹੀਂ ਸਾਰਾ ਉਹਨਾਂ ਨੇ ਸਖਤਾਈ ਕੀਤੀ ਵੀ ਇੱਥੇ ਡੱਕੋ ਕੋਈ ਕਰ- ਜੇ ਕੋਈ ਬਾਥਰੂਮ ਕਰਦਾ ਹੈ ਉਹਨੂੰ ਦੇਖੋ ਤੇ ਉਹਨੂੰ ਉਹਨੂੰ ਥੋੜ੍ਹਾ ਜਿਹਾ ਕੋਈ ਆਖੋ ਵੀ ਇਹ ਕੰਮ ਨਹੀਂ ਕਰਨਾ।
ਹਾਂ। ਪੱਗ ਨਾ ਕਿਹਾ।
ਅਸੀਂ ਨਹੀਂ ਕਿਹਾ ਬਾਬਾ ਜੀ, ਮੈਂ ਆਪ ਸਿਰ ਤੇ ਪੱਗ ਰੱਖੀ ਆ।
ਪੱਗ ਨਾ ਕੋਈ ਪੱਗ ਨਾ ਕਿਹਾ। ਹਾਂ।
ਜਿਹਨੇ ਸਿਰ ਤੇ ਸਰਦਾਰ ਹੋਵੇ ਉਹ ਖਾ ਸਕਦਾ।
ਕਿੰਨਾ ਕਿੰਨਾ?
ਸਫਾਈ ਦਾ ਇਹ।
ਜਿਹਨੇ ਸਿਰ ਤੇ ਪੱਗ ਰੱਖੀ ਬਾਬਾ ਜੀ ਉਹ ਕਹਿ ਸਕਦਾ।
ਕੀ ਕਹਿ ਸਕਦਾ ਵੀ ਪੱਗ ਲਾ ਕੇ ਬਾਥਰੂਮ ਸਾਫ਼ ਕਰ?
ਨਹੀਂ ਨਹੀਂ ਨਹੀਂ।
ਵੀਡੀਓ ਆਈ ਹੈ ਤੇਰੀ?
ਸਾਫ਼ ਕਰ।
ਤੂੰ ਵੀਡੀਓ ਪਾਈ ਆ।
ਵੀਡੀਓ ਆਈ ਆ, ਵੀਡੀਓ ਆਪ ਆਈ ਤੂੰ।
ਪੱਗ ਨਾ ਥੋੜਾ।
ਠੀਕ ਹੈ, ਤੂੰ ਆਪ ਸਾਫ਼ ਕਰਾਉਂਦਾ
ਨਾ ਵੀ ਪੱਗ ਲਾ ਕੇ ਸਾਫ਼ ਕਰ, ਤੈਨੂੰ ਇੱਕ ਪਾਣੀ ਪੱਗ ਲਾ ਕੇ ਸਾਫ਼ ਕਰ।
ਝੂਠ ਨਹੀਂ ਬੋਲਣਾ। ਹੱਥ ਬੜੇ ਭਾਰੇ।
ਬਾਬਾ ਜੀ, ਨਹੀਂ ਕਿਹਾ ਮੈਂ।
ਬਾਬਾ ਜੀ, ਦਸਤਾਰ ਬੰਨੀ ਕੋਈ ਨਹੀਂ, ਠੰਡੇ ਸਮਾਨ।
ਪਤਾ ਕੀ ਆ ਕਾਕਾ, ਗਲਤੀ ਆ, ਇਹ ਰੂਲ ਨਹੀਂ ਹੈਗਾ। ਰੂਲ ਇਹ ਆ ਆਪਣੇ ਮੈਟਰੋ ਸਟਾਪ ਦਾ ਕਿ ਸਫਾਈ ਸਫਾਈ ਕਰਾਉਣੀ।
ਤੇਰਾ ਮੈਨੇਜਰ ਕਿੱਥੇ ਆ?
ਮੈਂ ਆਇਆ ਹੁਣ ਇੱਥੇ, ਠੀਕ ਹੈ ਜੀ, ਇੱਥੇ ਪੁਰਾਣਾ ਪੁਰਾਣਾ ਮੇਰਾ ਚਾਰ ਹਜ਼ਾਰ ਇੱਕ ਵਾਲਾ ਜੀ।
ਪੁਰਾਣਾ
ਕਿੱਥੇ ਆ? ਪੁਰਾਣਾ ਬਿਆਨ ਪਾ ਗਿਆ, ਉਹ ਛੱਡ ਗਿਆ ਨੌਕਰੀ।
ਇੱਕ ਮਿੰਟ ਸਰ, ਇੱਕ ਮਿੰਟ, ਇਹ ਇਹ ਸਰ ਤੁਹਾਡਾ ਨੰਬਰ ਆ?
ਅਜੇ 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 ਸਰ ਹੁਣੇ ਉਹ ਛੱਡ ਗਿਆ।
ਇਹ ਸਰ, ਇੱਕ ਮਿੰਟ, ਹੁਣੇ।
ਮੇਰਾ ਚਾਰ ਹਜ਼ਾਰ ਇੱਕ ਵਾਲਾ ਜੀ।
ਚਾਰ ਹਜ਼ਾਰ।
ਗੁਰਾ, ਤੂੰ ਦਸਤਾਰ ਬੰਨ ਗਿਆ ਕੰਮ ਕਰਨ ਤੇ ਦੂਜਿਆਂ ਤੋਂ ਕੀ ਆਸ ਰੱਖਾਂਗੇ ਆਪਾਂ? ਕੋਈ ਅੰਮ੍ਰਿਤਸਰ ਸ਼ਹਿਰ ਚ ਤੇ ਧੁਰਾ ਵਾ ਸਿੱਖੀ ਦਾ।
ਜੇ ਇੱਥੇ ਹੀ ਆ ਚੀਜ਼ ਆ ਤੇ ਉਹ ਅੱਗੇ ਕਿਸੇ ਨੂੰ ਕੀ ਕਰਾਂਗੇ ਆਪਾਂ ਜਾ ਕੇ?
ਇਹ ਤੂੰ ਗੋਲੀ ਤੇ ਗੋਲੀ ਪਾਈ ਨਾ ਸਵੇਰ ਤੋਂ ਆਖਣ ਡਿਆ ਵੀ ਮੈਂ ਗਲਤੀ ਨਹੀਂ ਕੀਤੀ। ਗੁਰਾ, ਬਹੁਤ ਵਧੀਆ ਕੀਤਾ ਉਹਨੇ ਬੰਦੇ ਨੇ ਜਿਹਨੇ ਵੀਡੀਓ ਬਣਾ ਕੇ ਪਾ ਦਿੱਤੀ ਆ ਤੇ ਆਪਣੇ ਆਪ ਨੂੰ ਵਿਖਾਉਣ ਦਾ ਹਾਂ।
ਉਹ
ਨਹੀਂ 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 ਨਹੀਂ, ਉਹ ਦਸ ਤਰੀਕ ਦਾ ਪਾਇਆ ਹੋਇਆ ਹੈ।
ਦਵਾ ਦੇ ਗਿਆ।
ਉਹਨਾਂ ਨੇ ਆਉਣਾ ਨਹੀਂ ਮੈਂ ਇਹਨੂੰ ਪਤਾ।
ਇਹ ਜਿਹੜਾ
ਗੱਲ
ਓਏ ਇੱਕ ਮਿੰਟ।
ਮਤਲਬ ਇਹ ਪੱਗ ਕਿਉਂ ਮਤਲਬ ਕਰਾਈ ਤੂੰ? ਉਹਦੇ ਕੋਲ ਬਾਥਰੂਮ ਕਿਉਂ ਸਾਫ਼ ਕਰਾਇਆ? ਕੀ ਤੇਰੇ ਮਨ ਚ ਆਇਆ?
ਮਨ ਕੀ ਆਇਆ?
ਮਤਲਬ ਜਾਂ ਜੇ ਉਹ ਬੰਦਾ ਮੈਂਟਲੀ ਅਪਸੈਟ ਨਹੀਂ ਜਾਂ
ਇੱਧਰ
ਕਿਹਾ ਉਹਨੂੰ?
ਕੋਈ ਚੱਕਰ ਉਹਨੂੰ ਕਿਉਂ ਕਿਹਾ ਤੂੰ?
ਉਹ ਭੈਣ ਕਿੱਥੇ
ਗੱਲ ਸੁਣੋ, ਮੈਡਮ ਨਾਲ ਇੱਥੇ ਹੈਗੇ, ਪੁੱਛ ਲਓ ਉਹਨੂੰ, ਮੇਰੀ ਡਿਊਟੀ ਉੱਪਰ ਹੀ ਵੀਡੀਓ ਕਿੰਨੇ ਬਣਾਈ ਮੈਡਮ ਨੇ?
ਕਿਹਾ ਪੱਗ ਲਈ।
ਮੈਡਮ ਨੇ, ਮੈਡਮ ਮੇਰੇ ਨਾਲ ਨੇ, ਉਹਨਾਂ ਨੇ ਫੋਟੋ ਖਿੱਚੀ ਆ। ਉਹਨੇ ਆ ਭਾਜੀ ਬਾਥਰੂਮ, ਮੈਂ ਕਿਹਾ ਬਾਬਾ ਜੀ ਕੀ ਕਰਦੇ? ਮੈਂ ਆਇਆ ਹੱਥ ਕਰਨ ਦੇ, ਚਲੋ ਜੋ ਹੁਣ ਗ- ਗੱਲ ਬਣ ਗਈ ਆ। ਮੈਂ ਆਪਣਾ ਪੱਖ ਉਹ ਮੈਂ ਤਾਂ ਬਾਬਾ ਜੀ ਕੀ ਕੀਤਾ ਹੁਣ ਇਹ ਬਲਕਿ ਇਹ ਸਾਫ਼ ਕਰਾਉਂਦੇ ਆ। ਮੈਂ ਉਹਨਾਂ ਨੇ ਕੀਤੀ ਆ, ਅਸੀਂ ਆਪ ਮੈਂ
ਇਸ ਕਰਕੇ ਬਣਾਈ
ਤੈਨੂੰ ਨੌਕਰੀ ਤੋਂ ਕਾਹਤੋਂ ਕੱਢਦਾ ਫਿਰ? ਤੇ ਨੌਕਰੀ ਤੋਂ ਕਾਹਤੋਂ ਕੱਢਦਾ ਜੇ ਤੇਰੀ ਗਲਤੀ ਹੈ, ਫੜ ਕੱਢਿਆ।
ਮੇਰੀ ਵੀਰ ਜੀ ਗੱਲ ਸੁਣੋ, ਜਦੋਂ ਜਥੇਬੰਦੀਆਂ ਆਉਂਦੀਆਂ, ਜਦੋਂ ਮੈਂ ਉਹਨੂੰ ਕਿਹਾ ਮੈਡਮ ਨੂੰ ਭਈ ਆਪਾਂ ਬਾਪੂ ਜੀ ਕਰਦੇ ਫੋਟੋ ਖਿੱਚੋ ਤੇ ਪਾਓ ਤੇ ਪਤਾ ਲੱਗੇ ਵੀ ਬਾਪੂ ਜੀ ਨੇ ਆਹ ਕੰਮ ਕੀਤਾ, ਉਹ ਸਾਡੇ ਤੇ ਉਲਟਾ ਪੈ ਗਈ ਆ। ਮੈਂ ਇਹ ਕਿਹਾ ਫਿਰ ਮੈਡਮ ਨੂੰ।
ਉਹ ਤੇ ਪੱਗ ਨਾਲ ਪੱਗ ਭੈਣ ਨੂੰ
ਇਸ ਗੱਲੋਂ ਨਹੀਂ, ਅਸੀਂ ਇਸ ਗੱਲੋਂ ਆਏ ਕਿ ਪੱਗ ਚਾਪ ਨਾਲ ਸਾਫ਼ ਕਰ ਰਿਹਾ ਤੂੰ।
ਪੱਗ ਮੇਰੇ ਸਿਰ ਤੇ ਬੰਨੀ, ਜਿਹੜਾ ਸਿਰ ਤੇ ਪੱਗ ਬੰਨੀ। ਦੱਸੋ ਵੀਰ ਜੀ, ਉਹ ਕੰਮ ਆਖੂਗਾ ਤੇ ਕਰੋ ਤੁਸੀਂ।
ਯਾਰ, ਤੇਰੀ ਵੀਡੀਓ 'ਚ ਸਭ ਕੁਝ ਸਾਫ਼ ਦਿਖਦਾ ਯਾਰ।
ਵੀਰ ਜੀ, ਮੈਂ ਇਹ ਕਰਨ ਤੇ ਆ ਬਾਬੇ ਕੀ ਕੰਮ, ਉਹ
ਹਾਂ
ਉਹ ਪੁੱਠਾ ਬਣ ਗਿਆ ਗੱਲ ਤੋਂ, ਉਹ
ਪੁੱਠਾ ਬਣ ਗਿਆ, ਜਿੱਥੇ ਮਰਜ਼ੀ ਆਪਾਂ ਲਾ ਲਈਏ।
ਯਾਰ,
ਚਲੋ ਕੋਈ ਨਹੀਂ।
ਜਾਂ ਉਹਨਾਂ ਦੇ ਮੈਂ ਸਿਰ ਨੂੰ ਹੱਥ ਲਾਇਆ ਏ,
ਪਾਪੇ ਦੇ ਬਿਆਨ
ਉਹ
ਉਹ ਮੈਂ ਪਾਪਾ
ਆ, ਬਿਆਨ ਆ ਵੀਡੀਓ ਦੇ।
ਕਿਉਂ ਕਿਉਂ ਆਪ ਬਰਾਬਰ ਹੈ ਹੀ।
ਉਹਨੂੰ ਦੂਜੇ ਦਿਨ ਮੈਡਮ ਨੇ ਲੱਭ ਕੇ, ਮੈਡਮਾਂ ਦੀ ਆਪਸ ਵਿੱਚ ਰੰਜਿਸ਼ ਆ ਪਹਿਲਾਂ ਵੀ, ਉਹ ਮੈਨੂੰ ਵੀ ਡਿਊਟੀ
ਇੱਕ ਮਿੰਟ ਨਹੀਂ, ਮੈਡਮ ਮੈਡਮ ਦੇ ਆਪ
ਇਹ ਕਿਸੇ ਨੇ ਮਨਜ਼ੂਰ ਆ ਦੱਸ ਦੇ, ਨਹੀਂ ਮਨਜ਼ੂਰ ਤਾਂ ਨਹੀਂ ਬੋਲੋ।
ਬਾਬਾ ਜੀ ਜੋ ਕਹਿ ਰਹੇ ਠੀਕ ਹੈ, ਸਵੇਰੇ ਪਹੁੰਚੇਗਾ।
ਨਹੀਂ ਨਹੀਂ, ਮੈਂ ਨਹੀਂ ਕਹਿ ਰਿਹਾ, ਮੇਰੇ ਨਾਲ ਆਇਆ ਆ, ਭਰਾ ਆਇਆ ਤੇ ਉਹ ਆਇਆ, ਇਹ ਕਹਿਣ ਨੂੰ ਤਿਆਰ ਆ। ਇਹਨਾਂ ਨੂੰ ਪੁੱਛੋ ਵੀ ਨਾ।
ਠੰਡਾ ਰੱਖ ਇਹਨੂੰ ਥੋੜਾ ਜਿਹਾ, ਠੰਡਾ ਵੇ।
ਠੀਕ ਹੈ ਜੀ, ਮੇਰੇ ਨਾਲ ਜਿਹੜੇ ਮੇਰੇ ਨਾਲ ਸਾਡੀ ਸੰਸਥਾਵਾਂ ਵਾਲੇ ਆਏ ਆ, ਜਗਰੂ ਵੀਰ ਆਏ ਆ, ਭਾਜੀ ਆਏ ਆ, ਹੋਰ ਵੀਰ ਜੀ ਆਏ ਆ, ਆ ਵੀਰ ਜੀ ਹੁਣੀ ਆਏ ਆ, ਇਹ ਸਾਰਿਆਂ ਨੂੰ ਪੁੱਛ ਲਓ ਇੱਕ ਵਾਰੀ ਜੇਕਰ ਕੀ ਕੀ ਕੰਮ ਆ।
ਕੋਈ ਗੱਲ ਨਹੀਂ, ਮੈਂ ਤੁਹਾਡੀ ਸਹਿਮਤੀ ਨਾਲ ਹੈ, ਚਲੋ।
ਦੇਖੋ ਕਿ ਆਪ ਕੀ ਆਪਾਂ ਇੱਥੇ ਇਹਦੇ ਕੋਲ ਮਾਫੀ ਮੰਗਦੇ, ਠੀਕ ਹੈ?
ਨਾ
ਇੱਕ ਮਿੰਟ
ਨਹੀਂ, ਮਾਫੀ ਤੇ ਬਾਬਾ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਭਾਜੀ, ਮਾਫੀ ਦੇ ਤਾਜ ਦੇ ਇਹਨੇ
ਆਪਾਂ ਨਹੀਂ ਦੇਣ ਵਾਲੇ ਵੀਰੇ, ਮਹਾਰਾਜ ਦਊਗਾ ਮਾਫੀ।
ਦੇਖੋ, ਇੱਕ ਮਿੰਟ, ਇੱਕ ਮਿੰਟ।
ਗਲਤੀ ਕੀਤੀ ਹੋਵੇ।
ਦੇਖੋ, ਤੁਸੀਂ ਸਿਆਣੇ ਜੇ, ਤੁਸੀਂ ਮਤਲਬ ਕਿ ਦਸਤਾਰ ਬੰਨੀ ਆ ਸਿਰ ਤੇ, ਕਹਿੰਦੇ ਸਾਡੀ ਬੇਅਦਬੀ ਨਹੀਂ ਕੀਤੀ, ਦਸਤਾਰ ਦੀ ਬੇਅਦਬੀ
ਕੌਮ ਦੀ ਬਦਨਾਮੀ ਵੀਰੇ, ਆਪਣੀ ਨਹੀਂ ਯਾਰ, ਕੌਮ ਦੀ ਬਦਨਾਮੀ ਆ।
ਇਹਨੇ ਸਾਰੀ ਸਿੱਖ ਕੌਮ ਨਹੀਂ ਕੀਤੀ ਆ।
ਕੀਤੀ ਆ। ਭਾਈ, ਜਿਹਨੇ ਸਿੱਖ ਕੌਮ ਨੇ ਇਹਨੂੰ ਇਹ ਪਗੜੀ ਬਖਸ਼ਾਈ, ਅਸੀਂ ਕੌਣ ਹੁੰਦੇ ਬ- ਅਹ ਦੇਣ ਵਾਲੇ ਮਾਫੀ? ਅਸੀਂ ਕੌਣ ਹੁੰਦੇ ਦੇਣ ਵਾਲੇ? ਤੇ ਫਿਰ ਤੁਸੀਂ ਕਿੱਦਾਂ ਕਹੀ ਜਾਂਦੇ ਇੱਥੇ ਮਾਫੀ ਦਿਓ?
ਨਹੀਂ ਨਹੀਂ
ਕਿੱਦਾਂ ਮਾਫੀ ਦੇ ਦਈਏ ਆਪਾਂ?
ਆਈ ਮਾਫੀ ਦੇ ਨਹੀਂ ਸਕਦੇ।
ਮਤਲਬ ਮੇਰੀ ਗੱਲ ਸੁਣੋ, ਇੱਥੇ ਭਾਈ ਸਾਡਾ ਮਾਫੀ ਮੰਗਾਉਣ ਦਾ ਕੀ ਮਕਸਦ ਹੈ?
ਉਹ ਤਾਂ ਗੁਰੂ ਘਰ ਬੁਰਾ ਉੱਥੇ ਖੜਾ
ਹਾਂ।
ਨਹੀਂ ਮਾਰਾ ਨੂੰ
ਇਹ ਸਿੱਖ ਕੌਮ ਸੇ ਸਾਡੀ ਦਹਾਂ ਜਾਣੇ ਫੜੀ, ਇਹ ਕੌਣ ਦਸ ਜਾਣੇ ਫੈਸਲਾ ਲੈਣ ਵਾਲੇ?
ਨਹੀਂ ਨਹੀਂ, ਉਹ ਤੇ ਕੋਈ ਗੱਲ ਨਹੀਂ, ਆਪਾਂ ਜਿੱਦਾਂ ਤੁਸੀਂ ਕਹੋਗੇ ਆਪਾਂ ਉਹ
ਜੇ ਤੂੰ ਕਹਿੰਦਾ ਮੈਂ ਨਿਰਦੋਸ਼ ਹਾਂ, ਫਿਰ ਤੇਰੇ ਤੋਂ ਗਲ- ਫਿਰ ਤੇਰੇ ਤੋਂ ਗਲਤੀ ਮਾਫੀ ਕਿਉਂ ਮੰਗਾਉਣੀ ਅਸੀਂ?
ਬਾਬਾ ਜੀ, ਮੈਂ ਜਦੋਂ ਮਰਜ਼ੀ ਮੰਗ
ਠੀਕ ਹੈ ਨਾ? ਤੂੰ ਜਾ ਕੇ ਪਾਸ ਆ ਦੱਸ।
ਭਾਈ ਆ ਜੀ, ਬਾਜੀ ਮੂੰਹ ਦੇ ਰਹੇ ਤੇ ਬਾਬਾ ਵੀ ਤੇ ਇਹਦਾ ਜ਼ਰੂਰ ਆ।
ਯਾਰ, ਕਮਾਲ ਹੋ ਗਈ ਯਾਰ ਬੰਦੇ ਦੀ।
ਉਹਨ
ਉੱਥੇ ਵੀ
ਜਿੱਦਾਂ ਸਾਰੇ ਉਹ ਵੀਰ ਕਿੱਥੇ ਆ, ਉਹ ਸਿੰਘ ਕਿੱਥੇ ਚਲੇ ਗਿਆ ਆਪਣਾ?
ਬਾਬਾ ਜੀ ਗੱਲ ਨਾ।
ਪਹਿਲਾਂ ਨਾ ਸਾਡੇ ਲੈਣ ਤੇ ਆ ਜਾਓ।
ਨਿੱਕਾ ਪਿੰਡ ਕਿਹੜਾ ਵਾ?
ਕਿਹੜਾ ਪਿੰਡ ਆ? ਤੇ ਖਾਸ ਆ?
ਤੇ ਬਾਪੂ ਦਾ ਨਾਂ ਹਾਂ, ਸੱਚ ਬੋਲੀ ਹੈ ਨਾ, ਉੱਥੇ ਕਿੰਨਾ
ਨਹੀਂ, ਖਾਸ ਨਹੀਂ ਆ, ਦੱਸ, ਮੈਂ ਵੀ ਉੱਥੇ ਕਰਾਂ। ਕਿਹੜਾ ਪਿੰਡ ਕਹਿੰਦਾ ਬਾਬਾ ਬਾਈ? ਤੇ ਕਿਵੇਂ ਖਾਸ ਹੀ ਆ? ਕਿਵੇਂ ਕਿੱਥੇ ਰਹਿਣਾ ਵਾ?
ਇਹ ਐਡਰੈਸ ਕੀ ਆ?
ਅਲਗੋਂ ਕੋਠੀ ਆ ਨਾ, ਅਲਗੋਂ ਕੋਠੀ ਆ ਤੇਰਾ। ਮੈਂ ਸਾਰਾ ਅਲਗੋਂ ਕੋਠੀ ਜਾਣਦਾ, ਡਾਕਟਰ ਮੋਨੀਆ ਨੂੰ ਸਾਰਿਆਂ ਨੂੰ ਜਾਣਦਾ।
ਅਲਗੋਂ ਕੋਠੀ ਕਿਹੜੀ ਵੀਰੇ? ਅਲਗੋਂ ਕੋਠੀ ਕਹਿੰਦੇ ਆ।
ਹਾਂ,
ਬਾਬਾ ਜੀ, ਉਹਦੀ
ਦੋ ਮਿੰਟ ਪਤਾ ਕਰ ਲੈਣੇ ਯਾਰ ਅਲਗੋਂ ਕੋਠੀ, ਦੋ ਮਿੰਟ ਹੁਣੇ ਪਤਾ ਲਿਆ, ਦੋ ਮਿੰਟ ਪਤਾ ਕਰ ਲੈਣੇ ਹੋ।
ਅਲਗੋਂ ਕੋਠੀ ਆ ਗਏ ਆਪਣੇ ਆ ਬਾਬੇ ਆਪਣੇ ਅਲਗੋਂ ਕੋਠੀ ਤੇ ਆ ਅਲਗੋਂ।
ਹੁਣੇ ਨਹੀਂ, ਹੁਣੇ ਪਤਾ ਕਰ ਲੈਣੇ ਯਾਰ। ਉਹਦਾ ਫੋਨ ਨੰਬਰ ਨੋਟ ਕਰ।
ਕਿੱਥੇ ਸਾਰਾ
ਹਾਂ, ਉਹ ਤੇਰਾ ਲੈ।
ਮੈਂ ਕਿਹਾ ਅਲਗੋਂ ਕੋਠੀ ਦੋ ਮਿੰਟ ਪਤਾ ਹੈ ਨਾ ਯਾਰ, ਹੁਣੇ ਲੱਗੇ ਨਾ ਗੱਲ।
ਯਾਰ ਸ਼ਰਮ ਆਉਣੀ ਚਾਹੀਦੀ ਯਾਰ ਇਹ ਬੰਦੇ ਨੂੰ।
ਦਸਤਾਰ ਨਾ ਵਧੀ ਤੇ ਗੱਲ ਹੋ ਰਹੀ ਦਸਤਾਰ ਵਾਲੇ ਪਾਸੇ ਪੇੜ ਵਾਸਤੇ ਵੀ ਨਾ ਪਏ, ਛੱਡੋ ਪਰਾਂ, ਦਸਤਾਰ ਤੇ ਵੇਖ ਲਈਏ।
ਉੱਥੇ ਨਹੀਂ, ਚਲੋ ਚਲੋ, ਉੱਥੇ ਪਤਾ ਮੈਨੂੰ, ਉੱਥੇ ਬੜਾ ਉਹ ਸੱਚ ਹੈ।
ਉੱਥੇ
ਨਹੀਂ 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 ਨਹੀਂ।
ਨਹੀਂ, ਜੇ ਬੰਦਾ ਸੱਚਾ ਹੁੰਦਾ ਨਾ, ਜਿਵੇਂ ਕਹਿ ਦਿੱਤੇ, ਕਹਿ ਇੱਧਰ ਰੱਖ ਓਏ, ਓਏ ਇੱਧਰ ਲੈ ਵਿੱਚ ਓਏ, ਹੈਲੋ ਓਏ ਇੱਧਰ ਲੈ ਗਿਆ,
ਵੀਰੇ
ਇੱਧਰ ਆ ਜਾਓ।
ਜੇ ਮੈਂ ਕਿਉਂਕਿ ਕਈ ਚੀਜ਼ਾਂ ਲੋਕਾਂ ਨੇ ਕਹਿਣਾ ਵਾ ਕਿ ਇਹ ਗੱਲਾਂ ਆਪ ਨੇ ਕੀਤੀਆਂ, ਮੈਂ ਸਭ ਨੂੰ ਵਿਖਾਉਣਾ ਚਾਹੁੰਦਾ ਬਾਬਾ ਜੀ, ਜੇ ਇਹ ਹੁੰਦਾ ਬੰਦਾ ਸੱਚਾ, ਬੰਦਾ ਸੱਚਾ ਕੱਲਾ ਵੀ ਸੌ ਤੇ ਭਾਰੂ ਹੁੰਦਾ ਵਾ। ਇਹ ਕਹਿੰਦਾ ਵੀਰ ਜੀ ਮੈਨੂੰ ਜਿੱਥੇ ਮਰਜ਼ੀ ਖੜੋ, ਮੈਂ ਆਪਣਾ ਪਰਿਵਾਰ ਲੈ ਕੇ, ਮੈਂ ਆਪਣੇ ਬੱਚੇ ਲੈ ਕੇ ਆਪ ਪੇਸ਼ ਹੁੰਦਾ ਵਾ, ਮੈਂ ਕਰਾਉਣਾ ਵਾ ਅਰਦਾਸ, ਜੇ ਮੈਂ ਗਲਤ ਵਾਂ ਤੇ ਮੇਰਾ ਕੱਖ ਨਾ ਰਵੇ। ਇਹ ਬੰਦੇ ਦੀ ਗੱਲ 'ਚ ਦਮ ਹੈਗਾ ਵਾ।
ਤੇ ਮਾਰੀ ਕਹਤਾ
ਮਾੜਾ ਜਿਹਾ ਦਮ ਹੈਗਾ ਜੀ ਗੱਲ।
ਨਾਲ ਨਾਲ ਇਹ ਹੁੰਦਾ। ਅੱਜ ਇਹਨੇ ਕੀਤਾ ਗੱਲ ਹੋ
ਜਿਹੜਾ ਬੰਦਾ ਸੱਚਾ ਹੋਵੇ ਨਾ, ਉਹ ਸੌ ਬੰਦੇ ਤੇ ਵੀ ਭਾਰੂ ਹੁੰਦਾ ਵਾ।
ਚਲੋ ਗਲਤੀ ਮੈਂ ਤੁਹਾਨੂੰ ਕਹਿ
ਬਾਬਾ ਜੀ, ਇੱਕ ਬੇਨਤੀ, ਇੱਕ ਲਾਸਟ ਸੁਣਿਓ ਬਾਅਦ ਤੁਸੀਂ ਕਰਿਓ ਆਪਣੀ, ਇੱਕ ਵਾਰ ਜ਼ਰੂਰ ਸੁਣਿਓ ਪਲੀਜ਼।
ਕੋਈ ਗੱਲ ਨਹੀਂ, ਆਪਾਂ ਸੰਗਤ ਦੇ ਨਾਲ ਆ, ਭਰਾਵਾਂ ਦੇ ਨਾਲ ਆ।
ਇੱਕ ਮੇਰੀ ਬੇਨਤੀ ਸੁਣੋ। ਨਹੀਂ ਨਹੀਂ।
ਹਾਂਜੀ ਬਾਬਾ ਜੀ, ਤੁਸੀਂ ਅੱਜ ਇੱਥੇ ਆਏ ਹੋ ਤੇ ਪੂਰੀ ਜਥੇਬੰਦੀ ਇਕੱਠੀ ਹੋਈ ਹੈ, ਕੀ ਸਾਰਾ ਮਾਮਲਾ ਹੈਗਾ, ਕੀ ਕਹਿਣਾ ਚਾਹੁੰਦੇ ਹੋ?
ਉੱਥੇ ਪਿਛਲੀ ਦਿਨੀ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਆ ਵੀਰ ਵੱਲੋਂ, ਜਿਹੜੀ ਇੱਕ ਬਾਪੂ ਦੀ ਦਸਤਾਰ ਲਾਹ ਕੇ ਬਾਥਰੂਮ ਜਿਹੜਾ ਸਾਫ਼ ਕਰਾਇਆ ਗਿਆ ਸੀ, ਤੇ ਵੀਰ ਨੂੰ ਜਿਸ ਜਗ੍ਹਾ ਤੇ ਇਹ ਘਟਨਾ ਹੋਈ ਉਸ ਜਗ੍ਹਾ ਤੇ ਸੱਦਿਆ ਗਿਆ ਵਾ। ਇਹ ਵੀਰ ਜਿਹੜਾ ਆਂਦਾ ਕਿ ਮੇਰੇ ਕੋਲ ਗਲਤੀ ਹੋਈ ਅਣਜਾਣੇ ਅਣਜਾਣੇ ਚ, ਇਹਨੇ ਗਲਤੀ ਮੰਨੀ ਆ। ਇਹ ਪੰਜਾਂ ਪਿਆਰਿਆਂ ਦੇ ਅਗਾੜੀ ਪੇਸ਼ ਹੋਊਗਾ, ਜੋ ਪੰਜ ਪਿਆਰੇ ਇਹਨੂੰ ਸੇਵਾ ਲਾਉਣਗੇ ਉਹਨੂੰ ਮਨਜ਼ੂਰ ਹੋਊ।
ਅਹ ਹਾਂਜੀ ਸਰ, ਤੁਹਾਡੇ ਵੱਲੋਂ ਇੱਕ ਬੜੀ ਆਪਾਂ ਆਪਾਂ ਕਹਿ ਸਕਦੇ ਹਾਂ ਕਿ ਸ਼ਰਮਨਾਕ ਘਟਨਾ ਤੁਹਾਡੇ ਵੱਲੋਂ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਆਪਣਾ ਨਾਮ ਦੱਸੋ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਦਵਿੰਦਰ ਸਿੰਘ ਵਾਲਾ ਕੋਠੀ ਦਾ ਰਹਿਣ ਵਾਲਾ।
ਹੂੰ ਤੁਹਾਨੂੰ ਕੀ ਕਹਿਣਾ ਚਾਹੁੰਦੇ ਹੋ? ਇੱਕ ਬਜ਼ੁਰਗ ਦੀ ਤੁਸੀਂ ਜਿੱਦਾਂ ਆਪਾਂ ਕਹਿ ਸਕਦੇ ਹਾਂ।
ਚਲੋ ਜੋ ਵੀ।